ਸਤਿ ਸ੍ਰੀ ਅਕਾਲ ਜੀ। ਤੁਹਾਡਾ ਅੰਮ੍ਰਿਤਸਰ dairyfarm ਤੇ ਸਵਾਗਤ ਆ। ਆਪਣੇ ਤੋਂ ਅੱਜ ਆਈਆਂ ਦੋ ਵਹਿੜਾਂ, ਬਹੁਤ ਸੋਹਣੀਆਂ ਏ। ਇਹਦੇ ਪਿੱਛੇ ਵੱਛੀ ਆ ਤੇ ਇਹਦੇ ਪਿੱਛੇ ਵੱਛਾ ਆ। ਵੱਛੀ ਵੀ ਬਹੁਤ ਵਧੀਆ ਹੈ, ਟੀਕੇ ਵਾਲੀ ਵੱਛੀ ਆ। ਇਹਦੀ ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ ਗਾਂ ਦੀ। ਥਣ ਬਹੁਤ ਵਧੀਆ ਲੱਗਾ ਹੈ। ਇਹਦੇ ਥੱਲੇ ਹੈਗਾ ਏ ਬਾਰਾਂ ਕਿਲੋ ਦੁੱਧ। ਤਿੰਨ ਦਿਨ ਹੋਈ ਅਜੇ ਸੂਈ ਨੂੰ। ਤੇ ਇਹਨੂੰ ਹੋ ਗਏ ਪੰਜ ਦਿਨ। ਇਹਦੇ ਪਿੱਛੇ ਵੱਛਾ ਆ। ਇਹਦੇ ਥਣ ਵੀ ਬਹੁਤ ਸੋਹਣੇ ਆ। ਚਵਾਈ ਇਹਦੀ ਵੀ ਬਹੁਤ ਸੋਹਣੀ ਆ। ਚੱਡਾ ਵੇਖੋ ਕਿੱਡਾ ਸੋਹਣਾ ਹੈਗਾ ਹੈ। ਜਿਸ ਵੀ ਕਿਸੇ ਵੀਰ ਭਰਾ ਨੇ ਵਹਿੜਾਂ ਲੈਣੀਆਂ ਹੋਣ, ਉਹ ਕੈਪਸ਼ਨ 'ਚ ਦਿੱਤੇ ਨੰਬਰ ਤੇ ਸੰਪਰਕ ਕਰ ਸਕਦਾ ਹੈ। ਸਤਿ ਸ੍ਰੀ ਅਕਾਲ ਜੀ।